ਹੈਲੋ ਗਾਇਸ, ਤੇ ਸਵੇਰੇ ਸਵੇਰੇ ਕੀ ਹੋਇਆ ਆ ਵੀ ਪ੍ਰੀਤ ਲੱਗੀ ਸੀ ਜੂਸ ਬਣਾਉਣ ਵਾਸਤੇ। ਮਿਸ਼ਨ ਬੜਾ ਤਕੜਾ ਸ਼ੁਰੂ ਕੀਤਾ ਸੀ, ਪਰ ਕੀ ਹੋਇਆ ਆ ਵੀ ਲਾਈਟ ਤੁਰ ਗਈ ਆ ਤੇ ਉਹਦੇ ਕਰਕੇ ਵਿੱਚ ਹੀ ਰਹਿ ਗਿਆ ਹੈ ਕੰਮ। ਅੱਧੀਆਂ ਚੁਕੰਦਰਾਂ ਰਹਿ ਗਈਆਂ, ਸਾਰਾ ਕੁਝ। ਅਬ ਲਾਈਟ ਆਏਗੀ ਤਾਂ ਬਣੇਗਾ। ਹਾ ਹਾ, ਤੇਰਾ ਇਰਾਦਾ ਵਿੱਚ ਕੱਦੂ ਪਾਉਣ ਦਾ ਵੀ ਸੀ ਕੁੜੀਏ? ਆਪ ਕੱਦੂ ਵੀ ਡਾਲਣਾ ਚਾਹਤੇ ਥੇ ਉਸਮੇਂ?
ਚੱਲ ਸਬਜ਼ੀ ਬਣਾਉਣੀ ਆ, ਬਾਹਰ ਕੱਢ ਕੇ ਰੱਖਿਆ।
ਜਾ ਚੁੱਕੀ ਹੈ। ਆਪਾਂ ਇੱਕ ਨਵਾਂ ਮਿਸ਼ਨ ਚੱਲੇ, ਨਵੇਂ ਮਿਸ਼ਨ ਤੇ ਚੇਅਰ ਲੈ ਕੇ। ਏ यहाँ पे बैठेंगे हम, यहाँ पे छाँव के नीचे ਮਸਤ ਹਵਾ ਆਏਗੀ यहाँ पे। ਚੱਲ ਪਏ ਹਵਾ, ਪਹਿਲਾਂ ਚੱਲਣ ਡਈ, ਹੁਣ ਬੰਦ ਹੋ ਗਈ ਲੱਗਣ ਡਿਆ। ਮੇਰੇ ਨਾਲ ਵਹਿ ਰਿਆ, ਗਲਤ ਗੱਲ ਹੈ। ਚੱਲ ਵੀ ਦੇਖੋ, ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ। ਆਹਾ ਹਾ। ਤੇ ਹੁਣ ਇੱਕ ਮਿਸ਼ਨ ਹੋਰ, ਹਾਂ ਸੱਚ ਮੈਨੂੰ ਚੇਤਾ ਆ ਗਿਆ ਕੁਛ। ਕੱਲ ਮੈਂ ਬੁੱਕ ਪੜ੍ਹਨ ਡਈ ਸੀ ਜਿਹੜੀ, ਉਹ ਮੈਂ ਪੜ੍ਹ ਲਈ ਆ ਵੈਸੇ, ਸਾਰੀ ਤਾਂ ਨਹੀਂ ਪੜ੍ਹੀ, ਪਰ ਹਾਂ ਸ਼ੁਰੂ ਜਿੰਨੀ ਕੁ ਕੀਤੀ ਹੋਈ ਸੀ ਉਸ ਹਿਸਾਬ ਨਾਲ। हम्म, ये देखो, तो अभी हम इसको कंटिन्यू करेंगे। हम्म, ਥੁੱਕੀ ਨਾ। तो ਮੈਂ ਦਾਦੀ ਤੇ ਪੜ੍ਹ ਲਈ ਸੀ ਮੈਂ। ਥੋੜਾ ਇੱਧਰ ਨੂੰ ਕਰ ਲੈਨੇ ਆ, ਵੇ ਗਾਲਣਾ ਆਉਂਦੀਆਂ ਇੱਥੇ ਪਤਾ। ਆਪਾਂ ਕੱਲ ਪੜ੍ਹਿਆ ਸੀ ਮਹਾਰਾਣੀ ਜਿੰਦਾ ਬਾਰੇ, ਜੋ ਵੀ ਬਚਪਨ ਦੇ ਮਾਪੇ ਪੜ੍ਹੇ ਸੀ, ਮਹਾਰਾਜਾ ਜਿਹੜੇ ਮਹਾਰਾਜੇ ਦੇ ਵਿਆਹ ਹੋਏ ਸੀ ਉਹ ਪੜ੍ਹੇ ਸੀ। ਫਿਰ ਜਿੰਦਾ ਜਦੋਂ ਮਤਲਬ ਕਿ ਅਹ, ਮਹਾਰਾਜੇ ਦੇ ਵਿਆਹ, ਫਿਰ ਜਿੰਦਾ ਦਾ ਮਹਾਰਾਜੇ ਨਾਲ ਵਿਆਹ ਪੜ੍ਹਿਆ, ਫਿਰ ਅ, ਰਾਣੀ ਜਿੰਦਾ ਸ਼ਾਹੀ ਮਹਿਲ ਵਿੱਚ ਪੜ੍ਹਿਆ, ਫਿਰ ਪੁੱਤਰ ਦਲੀਪ ਸਿੰਘ ਦਾ ਜਨਮ ਤੇ ਮਹਾਰਾਜਾ ਰਣਜੀਤ ਸਿੰਘ ਦਾ ਅਕਾਲ ਚਲਾਣਾ ਇੱਥੇ ਸੀਗੇ। ਹੁਣ ਆਪਾਂ ਅਕਾਲ ਚਲਾਣਾ ਅੱਧਾ ਪੜ੍ਹ ਲਿਆ ਸੀ, ਅੱਧਾ ਰਹਿ ਗਿਆ, ਕਿਉਂਕਿ ਫਿਰ ਧੁੱਪ, ਮਤਲਬ ਕਿ ਧੁੱਪ ਕਹਿਣ ਡਈ ਆ ਵੀ ਹਨੇਰਾ ਹੋ ਗਿਆ ਸੀ। ਫਿਰ ਮੈਂ ਕਿਹਾ ਚਲੋ ਬਸ ਬਹੁਤ ਹੋ ਗਿਆ, ਵੈਸੇ ਵੀ ਇੰਨਾ ਜ਼ਿਆਦਾ ਅੱਖਾਂ ਤੇ ਅਸਰ ਰੱਖਣਾ ਕੀ ਪਾਉਣਾ ਹੈ। अभी हम नेक्स्ट कंटिन्यू करेंगे पढ़ाई।
ਹੂੰ।
ਮਾਂ ਮੂਰਖੋ, ਸ਼ਕਲ ਦਿਖਾਓ ਆਪਦੀ। ਪਰੇ ਉਹ ਜੂਸ ਦੀ ਦਿਖਾ ਆਪਦੀ ਕਿਤੇ ਬਣੀ। ਲਓ ਗਾਇਸ, ਬਣ ਚੁੱਕਿਆ ਜੂਸ ਤੇ ਹੁਣ ਆਪਾਂ ਪੀਵਾਂਗੇ ਜੂਸ ਸਵੇਰ ਦਾ ਵਿਦ ਮੰਮੀ। ਇੱਕ ਤਾਂ ਜਦੋਂ ਇਹ ਜਾਗਦੀ ਨਹੀਂ ਨਾ, ਓਏ ਹੋਏ ਹੋਏ ਹੋਏ।
ਹਾਏ ਹਾਏ, ਹੁਣੇ ਮੈਂ ਬਾਹਰ ਬੈਠੀ ਰਹੀ ਪਤਾ, ਉਹਦੇ ਕਰਕੇ ਉਹ ਹੋ ਗਈ, ਬ੍ਰਾਈਟਨੈਸ ਘੱਟ ਗਈ ਇਹਦੀ। ਠੀਕ ਹੈ ਮੰਮਾ, ਕੱਟਣਾ ਫੋਨ।
ਆ ਤੂੰ ਕੀ ਕਰਦੀ ਸਾਂ?
ਮੈਂ ਕੁਛ ਨਹੀਂ
ਓਹੋ, ਸ਼ੁਰੂ ਹੀ ਹੋਣ ਹੋਈ ਹੈ।
ਆਏ ਦੀਆਂ।
ਹੁਣ ਸ਼ੁਰੂ ਹੋਈ।
ਪੰਦਰਾਂ ਮਿੰਟ ਦਾ ਲੈਕਚਰ ਮੈਂ ਦੇ ਚੁੱਕੀ ਵੀ ਹਾਂ। ਜੂਸ ਵਧੀਆ ਹੁੰਦਾ ਏ, ਪੀਣਾ ਚਾਹੀਦਾ ਏ, ਸਿਹਤ ਲਈ ਬਹੁਤ ਚੰਗਾ ਏ। ਕੀ ਨਸ਼ੇ ਛੱਡੋ, ਚਾਹ ਛੱਡੋ, ਸਾਰਾ ਕੁਝ ਛੱਡੋ ਹਨਾ। ਉਹ ਉਹਦੀ ਵੀਡੀਓ ਨਹੀਂ ਸੀ ਸ਼ੁਰੂ ਹੈਗੀ। ਵੈਰੀ ਨਾਈਸ। ਪਰ ਅੱਜ ਇਹਦੇ ਚ ਮਿੱਠਾ ਨਹੀਂ ਪਾਇਆਗਾ, ਫਰੈਸ਼ ਜੂਸ ਹੈ,
ਹਾਂ, ਮੈਂ ਕਹਿੰਦੀ ਸੀ ਖੰਡ ਕੀ ਪੀਣੀ ਹੈ, फ्रेश खून है।
ਫਰੈਸ਼ ਖੂਨ ਹੈ। ਯਾ ਡਾਇਰੈਕਟ ਅੰਦਰ ਜਾਏਗਾ।
सात लोगों का खून मिला के लाई हूँ आपके लिए,
ਉਹ ਤੇ ਮੈਂ ਉਹੀ ਚੂਸ ਲੈਣੀ ਥੋੜਾ ਥੋੜਾ ਕਰਕੇ ਸਾਰੇ ਟੱਬਰ ਦਾ।
ताकि आपको नहीं, ताकि आपको सिद्धि प्राप्त हो।
ਸਿੱਧੀ ਦਾ ਪ੍ਰਾਪਤ ਮੈਨੂੰ ਕਲੇਸ਼ ਕਰਨ ਦੀ ਬਹੁਤ ਵੱਡੀ, ਉਸਕੇ ਲਈ खून की जरूरत नहीं है।
ਨਹੀਂ, ਇੱਕ ਅੱਧੀ ਹੋਰ ਮਿਲ ਜੇ। ਜਿਵੇਂ ਉਹ ਰੀਲ ਜੀ ਨੀ ਵਾਇਰਲ ਹੁੰਦੀ, ਜਿਹਦੇ ਵੱਲ ਉਹ ਵੇ- ਵੇਂਦੀ ਏ, ਉਹ ਚਾਹ ਜੀ ਥੱਲੇ ਹੋ ਜਾਂਦੀ, ਤੂੰ ਜਿਹਦੇ ਵੱਲ ਵੇਖੇ, मैं जिसकी ओर देखूं वो भस्म हो जाए।
ਨਾ ਪਾਗਲ,
ਪਾਗਲ ਹੈ।
ਤੂੰ ਤੇ ਹੋਈ ਛੂ, ਤੂੰ ਤੇ ਹੋਈ ਨਹੀਂ।
ਕੀ? ਮੈਂ ਨਹੀਂ ਹੁੰਦੀ ਚੜੇਲਾਂ ਵੀ ਕਦੇ ਭਸਮ ਹੋਈਆਂ।
ਯੈਸ। ਚਲੋ ਗਾਇਸ, ਨਾਲ ਨਾਲ ਮੀਂਹ ਪੈਣ ਡਿਆ, ਨਾਲ ਨਾਲ ਧੁੱਪ ਨਿਕਲੀ ਵੇਖੋ। ਹਾਂ, ਬਟ ਨਾਈਸ। ਹਾਂ, ਧੁੱਪ ਵੀ ਵੇਖੋ ਕਿੰਨੀ ਨਿਕਲੀ ਆ। बारिश के साथ धूप भी है ना, बड़ी तेज हो रही है, लेकिन धूप भी तो है। हाथ साफ कर लिए, अच्छा किया। वाह, इसी को बोलते हैं गाइस कुदरत। हाँ देखो, नाइस। हाँ ਗਾਇਸ, ਆਪਣਾ ਛੋਟਾ ਜਿਹਾ ਪਾਰਸਲ ਆਇਆ ਸੀ।
ਬਾਰਿਸ਼ ਹਟ ਗਈ। ਹਾਂਜੀ, ਪਾਰਸਲ ਹਮਾਰਾ ਆ ਚੁੱਕਾ ਹੈ ਔਰ ਬਾਰਿਸ਼ ਵੀ ਹਟ ਗਈ, ਮੀਂਹ ਹਟ ਗਿਆ। ਜਦੋਂ ਮੈਂ ਤੈਨੂੰ ਕਹਿਣ ਡਈ ਸੀ ਵੀ ਵਿੱਚ ਧੁੱਪ ਨਿਕਲਣ ਡਈ ਸੀ, ਵਿੱਚ ਹੀ ਕਿੱਦਾਂ ਸੀ, ਤੇ ਹੁਣ ਫੇਰ ਹਟ ਗਿਆ ਆ। ਰੱਬ ਨੂੰ ਪਤਾ ਨਹੀਂ ਕੀ ਚਾਹੀਦਾ ਆ, ਇੰਨਾ ਮੀਂਹ ਪਾਉਣ ਡਿਆ ਆ, ਪਤਾ ਨਹੀਂ ਕੀ ਹੋਇਆ ਪਿਆ ਆ। ਦੁਨੀਆ ਵਿਚਾਰੀ ਇੰਨੀ ਤੰਗ ਆ, ਜਿੱਥੇ ਜਿੱਥੇ ਵੀ ਪਾਣੀ ਆਇਆ ਆ ਬਹੁਤ ਬੁਰਾ ਹਾਲ ਆ ਲੋਕਾਂ ਦਾ ਵਿਚਾਰਿਆਂ ਦਾ। ਉੱਪਰ ਉਹ ਰੀਲਾਂ ਰੂਲਾਂ ਚ ਆਵੇ ਵਿਚਾਰੇ ਪੰਛੀ। ਚਲੋ ਇਹ ਤਾਂ ਸੇਫ ਆ, ਬਟ ਜਿਹੜੀਆਂ ਥਾਵਾਂ ਤੇ ਨਹੀਂ ਸੇਫ ਹੈਗੇ ਉਹਨਾਂ ਲਈ ਬਹੁਤ ਔਖਾ ਆ ਨਾ। ਰੀਲਸ ਵਗੈਰਾ ਦੇਖ ਦੇਖ ਕੇ ਹੋਰ ਹੀ ਦਿਮਾਗ ਖਰਾਬ, ਕਿਉਂਕਿ ਅੱਜ ਕੱਲ੍ਹ ਰੀਲਾਂ ਤੇ ਹੀ ਚੱਲ ਰਿਹਾ, ਹੋਰ ਕੁਛ ਹੈ ਨਹੀਂ। ਝੂਟਾ ਲੈਣਾ ਝੂਟਾ ਹੂੰ ਦੇਣਾ ਤੂੰ ਚਾਚੀ ਨਹੀਂ, ਉਹ ਭੁਲੇਖਾ ਜਿਹੜਾ ਤੈਨੂੰ ਪੈਣ ਡਿਆ ਨਾ ਚਾਚੀ ਹਨਾ, ਤੈਨੂੰ ਬੁਲਾਇਆ ਹੀ ਨਹੀਂ।
ਗਾਇਜ਼ ਉਹਨੂੰ ਬੁਲਾਇਆ ਹੈ। ਗਾਇਜ਼ ਉਹ ਦੀਦੀ ਸੀਗੇ ਕੋਈ, ਤਾਂ ਉਹਨੂੰ ਲੱਗਾ ਜਿਵੇਂ ਬੱਬੂ ਦੀਦੀ ਹੈ, ਤਾਂ ਕਰਕੇ ਉਹ ਵਾਰੀ ਵਾਰੀ ਵੇਂਦਾ ਪਿਆ ਸੀ। ਲਾਈਟ ਜਗਦੀ ਏ ਤੇਰੀ ਤਾਂ ਲਾਈਟ ਜਗਦੀ ਨਹੀਂ।
ਕੀ ਆ
ਰੇਸ ਲਾਉਣੀ ਆ ਜਾ, ਰੇਸ ਲਾਉਣੀ।
ਤੇ ਆ ਲਾਲੀ ਸੋਹਣੀ, ਉਹ ਲਾਲੀ ਸੋਹਣੀ, ਕਿਹੜੀ ਸੋਹਣੀ ਐ?
ਲਓ ਗਾਇਜ਼ ਤੁਸੀਂ ਚੈੱਕ ਕਰ ਸਕਦੇ, ਆਪਾਂ ਧੋਤਾ ਸੀ ਪਰ ਬਾਰਿਸ਼ ਪੈ ਗਈ ਸੀ ਉਸ ਤੋਂ ਬਾਅਦ ਚ ਹੀ ਤੇ ਪੂਰਾ ਮਾਹੌਲ ਗਰਮ ਹੋ ਗਿਆ। ਰੇਸ ਹੋਣ ਲੱਗੀ, ਰੇਸ ਹੋਣ ਲੱਗੀ ਏ। ਹੈਂ ਚਲ ਆਇਆ। ਰਹਿ ਗਿਆ ਪਿੱਛੇ, ਰਹਿ ਗਿਆ ਪਿੱਛੇ, ਰਹਿ ਗਿਆ। ਆਜਾ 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 ਆਜਾ। ਚਲੋ ਗਾਇਸ ਚੱਲ ਮੈਂ ਆਉਣਾ, ਰੁਕ ਜਾ, ਠਹਿਰ ਕੇ ਆਉਣਾ ਮੈਂ। ਲਓ ਗਾਇਸ ਆਪਾਂ ਚੱਲੇ ਕੰਮ ਤੇ, ਉਹ ਜਵਾਕ ਤੇ ਰਹਿ ਗਿਆ ਪਿੱਛੇ, ਰੇਸ ਵੀ ਨਹੀਂ ਦਿੱਤੀ ਆਪਾਂ ਤੇ। ਚੱਲ ਇਹਨੂੰ ਪੁੱਛੀਏ। ਹੈਲੋ, कैसे हो? बढ़िया। ये देखो बच्चे गए दीदी को लेने।
हेलो,
हेलो,
ये आपका ये वाला फोन है?
हाँ जी।
वीडियो चल रही है क्या?
यस।
अच्छा फोन है आपका तो, बड़ा सारा टूटा हुआ है अंदर से, अंदर से टूटा हुआ है।
अरे नहीं, वो गार्ड चेंज होने वाला है, करवा लेंगे, कोई बात नहीं।
अच्छे से करवाना।
ठीक है ठीक है, चलो बाय बाय करते हैं।
जाओ गाड़ी चेंज करवा के आओ। बाय।
Bye bye.
दीदी को लेने जा रहे हैं।
ਆਏ ਹਾਏ ਗਾਈਜ਼, ਹਾਲੇ ਕੋਲਡ ਸਟਾਰਟ ਨਹੀਂ ਹੋਇਆ, ਤਾਂ ਕਰਕੇ ਮੈਂ ਵੀ ਨਹੀਂ ਹੋਇਆ ਕੋਲਡ ਸਟਾਰਟ। ਹੈਲੋ ਗਾਈਜ਼, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਣੀ ਮਾਰਨਿੰਗ ਹੋ ਗਈ ਆ ਸ਼ਾਮੀ ਛੇ ਵਜੇ। ਚੈੱਕ ਕਰੋ ਤੁਸੀਂ, ਮੌਸਮ ਬਹੁਤ ਵਧੀਆ ਹੋਇਆ ਪਿਆ। ਕੱਲ ਆਪਾਂ ਮੋਟਰਸਾਈਕਲ ਜਦੋਂ ਹੀ ਧੋਤਾ, ਉਹਦੇ ਬਾਅਦ ਚ ਮੀਂਹ ਪੈ ਗਿਆ, ਫਿਰ ਆਪਾਂ ਦੀਦੀ ਨੂੰ ਲੈਣ ਗਏ, ਮੋਟਰਸਾਈਕਲ ਗੰਦਾ ਹੋ ਗਿਆ। ਤਾਂ ਹੁਣ ਅੱਜ ਫੇਰ ਮੋਟਰਸਾਈਕਲ ਧੋਣ ਦੀ ਸੋਚ ਰਿਹਾ। ਮੈਂ ਸੋਚ ਰਿਹਾ ਚੈਲੰਜ ਕਰ ਲਈਏ ਬਾਬ ਨਾਲ, ਰੱਬ ਨਾਲ ਹੀ, ਵੀ ਮੈਂ ਡੇਲੀ ਮੋਟਰਸਾਈਕਲ ਧੋ ਕਰੂੰਗਾ, ਉਹ ਡੇਲੀ ਮੀਂਹ ਪਾ ਦੂ ਕਰੂਗਾ। ਪਰ ਫਿਰ ਮੈਂ ਸੋਚਿਆ ਰਹਿਣ ਦਿੰਦੇ ਹਾਂ, ਕਿਉਂਕਿ ਪਾਣੀ ਅੱਗੇ ਹੀ ਬਹੁਤ ਜ਼ਿਆਦਾ ਹੋ ਗਿਆ ਪੰਜਾਬ 'ਚ, ਤਾਂ ਹੋਰ ਆਪਣੇ ਚੈਲੰਜ 'ਚ ਦੁਨੀਆ ਰੁੜ ਜਾਣਾ, ਇਹਦਾ ਕੀ ਫਾਇਦਾ। ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ, ਗੰਦਾ ਹੀ ਚਲਾ ਲਾਂਗੇ ਹੁਣ ਜਿੰਨੇ ਦਿਨ ਮੀਂਹ ਹੈਗੇ ਆ ਨਾ, ਕੱਪੜਾ ਕੁਪੜਾ ਮਾਰ ਲਾ ਕਰਾਂਗੇ। ਆਏ ਵੀਰ ਨਾ ਬੈਂਕ, ਬੈਂਕ ਨਹੀਂ, ਏਟੀਐਮ।